ਸੰਘਰਸ਼ੀ ਮੂਰਤ ਬਾਪੂ ਸੂਰਤ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਸੂਰਤ ਸਿੰਘ ਖਾਲਸਾ ਹੋਰਾਂ ਦਾ 92 ਸਾਲ ਦੀ ਉਮਰ ਦੇ ਦੇਹਾਂਤ ਹੋ ਚੁੱਕਿਆ ਹੈ। ਬਹੁਤ ਮੰਦਭਾਗਾ ਝਟਕਾ ਪਰਿਵਾਰ ਨੂੰ ਲੱਗਿਆ। ਰਾਜਨੀਤਿਕ ਮਸਲਿਆਂ ਦੇ ਵਿੱਚ, ਪੰਥਕ ਮਸਲਿਆਂ 'ਚ ਸਰਗਰਮ ਰਹੇ, ਮਨੁੱਖੀ ਅਧਿਕਾਰਾਂ ਦੇ ਵਕੀਲ ਰਹੇ। ਪ੍ਰਦਰਸ਼ਨ ਦੌਰਾਨ ਉਹਨਾਂ ਦੇ ਪੈਰ ਤੇ ਗੋਲੀ ਵੀ ਲੱਗੀ ਸੀ ਇੱਕ ਸਮੇਂ ਤੇ, ਔਰ ਸਭ ਤੋਂ ਲੰਬੀ ਅਗਰ ਕਹਿ ਸਕਦੇ ਹਾਂ ਭੁੱਖ ਹੜਤਾਲ ਉਹਨਾਂ ਦੀ, 8 ਸਾਲ ਦੀ ਭੁੱਖ ਹੜਤਾਲ ਉਹਨਾਂ ਨੇ ਰੱਖੀ ਸੀ। 2023 ਦੇ ਵਿੱਚ ਉਹਨਾਂ ਨੇ ਆਪਣੀ ਭੁੱਖ ਹੜਤਾਲ ਖਤਮ ਕੀਤੀ ਸੀ। ਹਾਲਾਂਕਿ ਬਹੁਤ ਸਾਰੇ ਇਤਿਹਾਸ ਦੇ ਵਿੱਚ ਭੁੱਖ ਹੜਤਾਲ ਨੂੰ ਲੈ ਕੇ ਕਿੱਸੇ ਦਰਜ ਨੇ, ਬਹੁਤ ਲੰਬੀਆਂ ਲੰਬੀਆਂ ਭੁੱਖ ਹੜਤਾਲਾਂ ਦੇ ਕਿੱਸਿਆਂ ਦਾ ਜ਼ਿਕਰ ਹੁੰਦਾ ਹੈ, ਪਰ ਇਸ ਕਿੱਸਿਆਂ ਦੇ ਵਿੱਚ ਬਾਪੂ ਸੂਰਤ ਸਿੰਘ ਖਾਲਸਾ ਹੋਰਾਂ ਦਾ ਜ਼ਿਕਰ ਵੀ ਹੁੰਦਾ ਰਿਹਾ, ਹੁੰਦਾ ਰਹੇਗਾ। ਅੱਜ ਇਸ ਦੁਨੀਆ ਦੇ ਵਿੱਚ ਨਹੀਂ ਰਹੇ ਬਾਪੂ ਸੂਰਤ ਸਿੰਘ ਖਾਲਸਾ। ਲੁਧਿਆਣਾ ਦੇ ਵਸਨੀਕ ਸਨ ਔਰ ਅਮਰੀਕਾ ਦੇ ਸਿਟੀਜ਼ਨ ਸਨ, ਔਰ ਪਿਛਲੇ ਲੰਬੇ ਸਮੇਂ ਤੋਂ ਚਾਹੇ ਧਰਮ ਯੁੱਧ ਮੋਰਚਾ ਹੋਵੇ, ਅਕਾਲੀ ਦਲ ਯੂਨਾਈਟਿਡ ਹੋਵੇ, ਔਰ ਉਹਨਾਂ ਦੇ ਵਿੱਚ ਹਿੱਸਾ ਲੈਂਦਿਆਂ ਹੋਇਆਂ ਬਹੁਤ ਸੰਘਰਸ਼ੀ ਲੜਾਈ ਜਿਹੜੀ ਉਹਨਾਂ ਨੇ ਲੜੀ, ਔਰ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਜਨਵਰੀ 2015 ਦੇ ਵਿੱਚ ਉਹਨਾਂ ਨੇ ਭੁੱਖ ਹੜਤਾਲ ਸ਼ੁਰੂ ਕੀਤੀ ਸੀ ਔਰ 23 ਦੇ ਵਿੱਚ ਸਰਬਸੰਮਤੀ ਦੇ ਨਾਲ ਉਹਨਾਂ ਨੇ ਭੁੱਖ ਹੜਤਾਲ ਖਤਮ ਕੀਤੀ ਸੀ। ਪਰ ਉਸ ਵਕਤ YPS ਚੌਂਕ ਨਜ਼ਦੀਕ ਜੋ ਬੰਦੀ ਸਿੰਘਾਂ ਦਾ ਮੋਰਚਾ ਲਗਾਇਆ ਗਿਆ ਸੀ, ਔਰ ਅੱਜ ਇਸ ਦੁਨੀਆ ਦੇ ਵਿੱਚ ਬਾਪੂ ਸੂਰਤ ਸਿੰਘ ਖਾਲਸਾ ਨਹੀਂ ਰਹੇ। ਅਮਰੀਕਾ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਲਏ ਨੇ। ਬਹੁਤ ਮੰਦਭਾਗਾ ਝਟਕਾ ਇਸ ਕੌਮੀ ਇਨਸਾਫ ਮੋਰਚੇ ਨੂੰ ਵੀ, ਕਿਉਂਕਿ ਉਹਨਾਂ ਦਾ ਇੱਕ ਆਗੂ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਔਰ 1986 ਚ ਪੰਜਾਬ ਵਿਧਾਨ ਸਭਾ ਦੇ ਬਾਹਰ ਪ੍ਰਦਰਸ਼ਨ ਵੀ ਉਹਨਾਂ ਨੇ ਕੀਤਾ ਸੀ, ਔਰ ਇਸ ਦਰਮਿਆਨ ਸੂਰਤ ਸਿੰਘ ਖਾਲਸਾ ਹੋਰਾਂ ਨੂੰ ਦੇ ਪੈਰ 'ਚ ਗੋਲੀ ਵੀ ਲੱਗੀ ਸੀ। ਪੰਜਾਬ ਦੀਆਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਬੰਦ ਰਹੇ ਬਾਪੂ ਸੂਰਤ ਸਿੰਘ ਖਾਲਸਾ। 1988 ਚ ਅਮਰੀਕਾ ਦੀ ਨਾਗਰਿਕਤਾ ਉਹਨਾਂ ਨੂੰ ਮਿਲੀ ਸੀ। ਬਾਪੂ ਸੂਰਤ ਸਿੰਘ ਖਾਲਸਾ ਲੁਧਿਆਣਾ ਦੇ ਰਹਿਣ ਵਾਲੇ ਨੇ। 2013 ਚ ਉਹਨਾਂ ਨੇ ਅੰਬ ਸਾਹਿਬ ਦਾ ਮੋਰਚਾ ਲਾਇਆ ਸੀ, ਬੰਦੀ ਸਿੰਘਾਂ ਦੀ ਰਿਹਾਈ ਲਈ ਸੰਘਰਸ਼ ਸ਼ੁਰੂ ਕੀਤਾ ਸੀ। 15 ਦੇ ਵਿੱਚ ਉਹਨਾਂ ਨੇ ਭੁੱਖ ਹੜਤਾਲ ਸ਼ੁਰੂ ਕੀਤੀ ਸੀ ਔਰ ਭੁੱਖ ਹੜਤਾਲ ਉਹਨਾਂ ਦੀ ਕਰੀਬ 8 ਸਾਲ ਚੱਲੀ ਸੀ। ਤਾਂ ਵੱਡਾ ਝਟਕਾ ਪਰਿਵਾਰ ਨੂੰ, ਪਰਿਵਾਰਕ ਮੈਂਬਰਾਂ ਨੇ ਇਸ ਦੀ ਜਾਣਕਾਰੀ ਸਾਂਝੀ ਕੀਤੀ ਹੈ। ਸੂਰਤ ਸਿੰਘ ਖਾਲਸਾ ਦਾ ਦੇਹਾਂਤ ਜੋ ਹੈ ਉਹ ਹੋ ਗਿਆ। ਬਹੁਤ ਹੀ ਇੱਕ ਕਹਿ ਸਕਦੇ ਹਾਂ ਕਿ ਸੰਘਰਸ਼ੀ ਲੜਾਈ ਉਹਨਾਂ ਨੇ ਲੜੀ, ਰਾਜਨੀਤਿਕ ਮਸਲਿਆਂ 'ਚ, ਪੰਥਕ ਮਸਲਿਆਂ ਦੇ ਵਿੱਚ ਸਰਗਰਮ ਰਹੇ, ਚਾਹੇ ਉਹ ਧਰਮ ਯੁੱਧ ਮੋਰਚਾ ਹੋਵੇ, ਸਲਾਹਕਾਰ ਵੀ ਰਹੇ ਉਸ ਮੋਰਚੇ ਦੇ। ਫਿਰ ਅਕਾਲੀ ਦਲ ਯੂਨਾਈਟਿਡ ਦੇ ਵਿੱਚ ਵੀ ਸਰਗਰਮੀ ਰਹੀ ਉਹਨਾਂ ਦੀ। ਉਸ ਸਮੇਂ 84 ਵੇਲੇ ਜਿਸ ਤਰੀਕੇ ਦੇ ਨਾਲ ਪੀੜਤ ਨੌਜਵਾਨ, ਪੀੜਤ ਪਰਿਵਾਰਾਂ ਦੇ ਲਈ ਵਕੀਲ ਦੇ ਤੌਰ ਤੇ ਲੜਾਈ ਲੜੀ, ਮਨੁੱਖੀ ਅਧਿਕਾਰਾਂ ਦੇ ਵਕੀਲ ਸਨ। 7 ਮਾਰਚ 1933 ਨੂੰ ਉਹਨਾਂ ਦਾ ਜਨਮ ਹੋਇਆ ਸੀ ਔਰ ਹਾਲ ਹੀ ਦੇ ਵਿੱਚ DMC ਦੇ ਵਿੱਚ ਵੀ ਉਹਨਾਂ ਨੂੰ ਪਿੱਛੇ ਭਰਤੀ ਕੀਤਾ ਗਿਆ ਸੀ। ਤਾਂ ਪਾਈਪ ਪਾ ਕੇ ਉਹਨਾਂ ਨੂੰ ਖਾਣਾ ਪੀਣਾ ਦਿੱਤਾ ਜਾਂਦਾ ਸੀ, ਕਿਉਂਕਿ ਸਿਹਤ ਬਹੁਤ ਨਾਜ਼ੁਕ ਉਹਨਾਂ ਦੀ ਹੋ ਗਈ ਸੀ। ਤਾਂ ਉਸ ਵਕਤ ਉਹਨਾਂ ਨੇ ਭੁੱਖ ਹੜਤਾਲ ਖਤਮ ਕੀਤੀ ਸੀ। ਤਾਂ ਸੂਰਤ ਸਿੰਘ ਨੇ ਸਲਾਹਕਾਰ ਵਜੋਂ ਸੇਵਾਵਾਂ ਵੀ ਨਿਭਾਈਆਂ, ਯੂਨਾਈਟਿਡ ਅਕਾਲੀ ਦਲ ਦੇ ਸਕੱਤਰ ਵਜੋਂ ਵੀ ਤੈਨਾਤ ਰਹੇ, ਪਰ ਅੱਜ ਇਸ ਦੁਨੀਆ ਦੇ ਵਿੱਚ ਸੂਰਤ ਸਿੰਘ ਖਾਲਸਾ ਨਹੀਂ ਰਹੇ।